ਭਈਏ ਪੁਝਾ ਦਿਓ ਭਈਏ ਮਾਰੋ ਭਈਏ ਪੁਝਾਓ ਪੰਜਾਬ ਬਚਾਓ ਜਿਹੜੇ ਇਹ ਪੰਜਾਬ ਦੇ ਵਿੱਚ ਨਾਹਰਾ ਲਾਉਂਦੇ ਫਿਰਦੇ ਆ ਮੈਂ ਉਹਨਾਂ ਨੂੰ ਬੇਨਤੀ ਕਰਦਾ ਕਿ ਭਰਾਵੋ ਕਦੇ ਨਾ ਕਦੇ ਦਿਮਾਗ ਤੋਂ ਕੰਮ ਲੈ ਲਓ ਜੇਕਰ ਤੁਸੀਂ ਦਿਮਾਗ ਤੋਂ ਕੰਮ ਨਹੀਂ ਲੈਂਦੇ ਤਾਂ ਜਿਵੇਂ ਨੇਪਾਲ ਦੀਆਂ ਖਬਰਾਂ ਸਾਡੇ ਸਾਹਮਣੇ ਹੁੰਦੀਆਂ ਕਿ ਉੱਥੋਂ ਦੇ ਲੋਕ ਆ ਜਿਹੜੇ ਉਹ ਮੰਤਰੀਆਂ ਨੂੰ ਕੁੱਟ ਰਹੇ ਆ ਉਸੇ ਤਰ੍ਹਾਂ ਇਹ ਜਿਹੜੀ ਖਬਰ ਆ ਉਹ ਇੰਟਰਨੈਸ਼ਨਲ ਲੈਵਲ ਤੇ ਪੰਜਾਬ ਦੀ ਖਬਰ ਜਾਊਗੀ ਕਿ ਇਹਨਾਂ ਨੇ ਜਿਹੜੇ ਭਈਆਂ ਦੇ ਨਾਲ ਇੰਜ ਕੀਤਾ ਜਿਹੜਾ ਮਾੜਾ ਉਹ ਮਾੜਾ ਰਹੂਗਾ ਜਿਹੜਾ ਚੰਗਾ ਉਹ ਚੰਗਾ ਰਹੂਗਾ ਮੈਂ ਤੁਹਾਨੂੰ ਇਹ ਗੱਲ ਕਹਿਣਾ ਕਿ ਜਿਹੜੇ ਭਈਏ ਆ ਉਹ ਇੱਕ ਜਨੇ ਨੇ ਮਾੜਾ ਕੀਤਾ ਆਪਾਂ ਸਾਰਿਆਂ ਨੂੰ ਅੱਜ ਕੱਲ ਕੁੱਟ ਰਹੇ ਆ ਮੈਂ ਕੁੱਝ ਕਦੀਆਂ ਵੀਡੀਓ ਵੇਖਨੇ ਆ ਜਿਹੜੀ ਗੱਲ ਆਉਂਦੀ ਆ ਰੇਡੀਆਂ ਦੇ ਆਖੇ ਇਹ ਤਾਂ ਅੱਜ ਭਈਏ ਆ ਜਿਹੜੇ ਪੰਜਾਬ ਚ ਆ ਕੇ ਚਲ ਪੰਜਾਬ ਦੇ ਲੋਕਾਂ ਨਾਲ ਮਾੜਾ ਕਰ ਰਹੇ ਆ ਜਿਹੜਾ ਆਪਾਂ ਕਹਿੰਨੇ ਆ ਪੱਛਕੇ ਹਟਾਈ ਮੱਖਣਾ ਦੇ ਜੱਟ ਪਾਣੀ ਦੀ ਵਾਰੀ ਦੇ ਪਿੱਛੇ ਲੜਪੇ ਕੀ ਇੱਕ ਦੂਜੇ ਦਾ ਮਾੜਾ ਨਹੀਂ ਕਰ ਰਹੇ ਮਾੜੇ ਸਰਨਾ ਸਟੇਟਾ ਸਾਰੇ ਜ਼ਿਲ੍ਹਿਆਂ ਦੇ ਵਿੱਚ ਹਰ ਹਲਕੇ ਦੇ ਵਿੱਚ ਹਰ ਪਿੰਡ ਦੇ ਵਿੱਚ ਹਰ ਬਲਾਕ ਦੇ ਵਿੱਚ ਬੈਠੇ ਆ ਉਹਨਾਂ ਮਾੜੇ ਬੰਦਿਆਂ ਨੂੰ ਸਜ਼ਾ ਦੇਣੀ ਚਾਹੀਦੀ ਹੁੰਦੀ ਆ ਜੇਕਰ ਇੱਕ ਬੰਦੇ ਨੇ ਗਲਤ ਕੀਤਾ ਤੇ ਜਾਂ ਉਹਨਾਂ ਦੀ ਜਾਤ ਨੂੰ ਆਪਾਂ ਸਜ਼ਾ ਦੇਣ ਲੱਗ ਗਏ ਜਾਂ ਉਹਨਾਂ ਦੇ ਧਰਮ ਨੂੰ ਸਜ਼ਾ ਦੇਣ ਲੱਗ ਗਏ ਤਾਂ ਮੈਂ ਮਾਫੀ ਚਾਹੁੰਦਾ ਇਹ ਕੋਈ ਸਾਡੀ ਪੱਤਰਕਾਰੀ ਵਾਲੀ ਗੱਲ ਨਹੀਂ ਸਾਡੀ ਨਲੈਕੀ ਨਹੀਂ ਜਾਊਗੀ ਔਰ ਇੱਕ ਗੱਲ ਇਹ ਯਾਦ ਰੱਖ ਲੋ ਕਿ ਇੱਕ ਪੰਜਾਬ ਦੇ ਲੋਕਾਂ ਦੇ ਨਾਲ ਬਹੁਤ ਤਗੜੀ ਸਿਆਸਤ ਹੋ ਰਹੀ ਆ ਤੁਸੀਂ ਉਹ ਸਿਆਸਤ ਨੂੰ ਸਮਝ ਨਹੀਂ ਰਹੇਗੇ ਤੁਸੀਂ ਕਿਉਂ ਨਹੀਂ ਸਮਝ ਰਹੇ ਇਹ ਸਿਆਸਤਾਂ ਅੱਜ ਜਿਹੜਾ ਯੂਪੀ ਬਿਹਾਰ ਦਾ ਮਜ਼ਦੂਰ ਉਹ ਕੰਮ ਕਰਨ ਆ ਰਿਹਾ ਇਹ ਆਪਾਂ ਇਹ ਕਹਿ ਰਹੇ ਆ ਕਿ ਇਹ ਇਹਨਾਂ ਨੂੰ ਬਾਹਰ ਕੱਢੋ ਉਹੀ ਜਦੋਂ ਯੂਪੀ ਬਿਹਾਰ ਦਾ ਆ ਕੇ ਆਪਣਾ ਕਿਸਾਨੀ ਅੰਦੋਲਨ ਦੇ ਵਿੱਚ ਸਾਥ ਦਿੰਦਾ ਉਦੋਂ ਆਪਾਂ ਕਹਿੰਨੇ ਆ ਭਾਈ ਕਿ ਅੱਗ ਜਾਗਦਿਆਂ ਜ਼ਮੀਰਾਂ ਵਾਲੇ ਇਕੱਠੇ ਹੋ ਗਏ ਆ ਇਹ ਤੁਹਾਡਾ ਏਕਾ ਤੋੜਨ ਦੀਆਂ ਗੱਲਾਂ ਹੋ ਰਹੀਆਂ ਕੀ ਤੁਹਾਨੂੰ ਲੱਗਦਾ ਨਹੀਂ ਜੇਕਰ ਯੂਪੀ ਬਿਹਾਰ ਦੇ ਲੋਕਾਂ ਦੇ ਨਾਲ ਆਪਾਂ ਉਹਨਾਂ ਨੂੰ ਬਾਹਰ ਕੱਢਦੇ ਆ ਜਿਨ੍ਹਾਂ ਨੇ ਸਜ਼ਾ ਦਿੱਤੀ ਆ ਜਿਨ੍ਹਾਂ ਨੂੰ ਜਿਹਨੇ ਕਹ ਜਿਨ੍ਹਾਂ ਨੂੰ ਸਜ਼ਾ ਦੇਣੀ ਚਾਹੀਦੀ ਆ ਉਹਨਾਂ ਨੂੰ ਸਜ਼ਾ ਦਿਓ ਜਿਨ੍ਹਾਂ ਨੂੰ ਆਪਾਂ ਨਜਾਇਜ਼ ਭਜਾਵਾਂਗੇ ਤੁਸੀਂ ਇਹ ਗੱਲ ਨੋਟ ਕਰੋ ਮਨ ਲੋ ਆਪਣੇ ਪੰਜਾਬੀ ਨੇ ਬਿਹਾਰ ਦੇ ਵਿੱਚ ਕੁਝ ਗਲਤ ਕਰਤਾ ਤੇ ਉਹ ਆਪਾਂ ਕਹਿ ਦਈਏ ਜੀ ਇਹਨੇ ਬੱਚੇ ਨਾਲ ਗਲਤ ਕੀਤਾ ਇਹਨੇ ਆ ਰੇੜੀ ਵਾਲੇ ਨਾਲ ਗਲਤ ਕੀਤਾ ਆਪਾਂ ਕਹਾਂਗੇ ਰੇੜੀ ਵਾਸਤੇ ਗਲਤ ਆ ਤੇ ਜੇ ਕਰ ਉਹ ਦੂਜੇ ਪਾਸੇ ਸਾਰੇ ਪੰਜਾਬੀਆਂ ਨੂੰ ਕੁੱਟਣ ਮਾਰਨ ਲੱਗ ਜਨ ਤੇ ਕਹਿਣ ਪੰਜਾਬੀ ਬਚਾਓ ਯੂਪੀ ਪੰਜਾਬੀ ਭਜਾਓ ਤੇ ਯੂਪੀ ਬਚਾਓ ਜਾਂ ਹਰਿਆਣਾ ਬਚਾਓ ਹਰਿਆਣੇ ਦੀ ਗੱਲ ਛੱਡੋ ਪਿਆਰ ਬਚਾਓ ਈ ਆਪਾਂ ਉਹ ਕਿੰਨੇ ਚੰਗੇ ਹੋਵਾਂਗੇ ਤੁਸੀਂ ਮੈਨੂੰ ਇਸ ਗੱਲ ਦਾ ਜਵਾਬ ਦਿਓ ਇਹਦੇ ਨਾਲ ਜਿਹੜਾ ਆਪਾਂ ਕੰਮ ਕਰ ਰਹੇ ਆਂ ਸਭ ਤੋਂ ਵੱਡੀ ਗੱਲ ਇਹ ਹੈ ਕਿ ਜਿਹੜੇ ਆਪਾਂ ਕੋਈ ਨਾ ਕੋਈ ਦੇਸ਼ ਲੈਵਲ ਤੇ ਅੰਦੋਲਨ ਛੇੜਦੇ ਆਂ ਜਿਹੜੇ ਆਪਾਂ ਕਹਿ ਦਿੰਦੇ ਆਂ ਚੜੂਨੀ ਜਿਹੜਾ ਮੈਂ ਮਾਫੀ ਚਾਹੁੰਦਾ ਮੈਂ ਉਹਨਾਂ ਦਾ ਨਾਮ ਭੁੱਲਦਾ ਆਪਣੇ ਜਾਂ ਰਕੇਸ਼ ਟਕੈਤ ਆ ਕੀ ਉਹ ਯੂਪੀ ਦਾ ਲਾਲੀਏ ਤੇ ਜੇ ਉਹ ਕਿਸਾਨ ਨਾ ਹੋਵੇ ਕਿਸਾਨੀ ਦਾ ਲੀਡਰ ਨਾ ਹੋਵੇ ਤੇ ਆਪਾਂ ਉਹਨੂੰ ਭਈਆ ਹੀ ਕਵਾਂਗੇ ਉਹ ਭਈਆ ਇੱਕ ਰਕੇਸ਼ ਟਕੈਤ ਭਈਆ ਇੱਕ ਆਪਾਂ ਭਈਆ ਹੀ ਕਵਾਂਗੇ ਚੇਕਰ ਕੇਸ਼ਟ ਕੈਤ ਨੂੰ ਆਪਾਂ ਪੰਜਾਬ ਦੇ ਧਰਨੇ ਆ ਤੇ ਸਾਦੇ ਆ ਉਹਨਾਂ ਨੂੰ ਵੰਗਾਰਦੇ ਆ ਕੀ ਗੱਲ ਉੱਥੇ ਭਈਏ ਨਹੀਂ ਉਹ ਭਈਆ ਨਾ ਕਿੰਨੇ ਜਾਊਗਾ ਉਹਦੀ ਇਹੋ ਜੀ ਕੀ ਹੋ ਉਹ ਆ ਕਿ ਉਹ ਭਈਆ ਨਹੀਂ ਇਹਦੇ ਨਾਲ ਤੁਹਾਡਾ ਏਕਾ ਟੁੱਟਣਾ ਸਭ ਤੋਂ ਵੱਡੀ ਗੱਲ ਤੇ ਆ ਦੂਜੀ ਗੱਲ ਇਹ ਆਉਂਦੀ ਆ ਕਿ ਜਿਹੜੀ ਕਟਰੀਨਾ ਕਪੂਰਾ ਕ੍ਰਿਸ਼ਮਾ ਕਪੂਰਾ ਫਲਾਨੀ ਕਪੂਰਾ ਆਕ ਕਪੂਰਾ ਦੇਵੀ ਆ ਜਮਲੋ ਅ ਸ਼੍ਰੀ ਦੇਵੀ ਆ ਜਾਂ ਹੋਰ ਕਈ ਐਕਟਰਾਂ ਅਮਤਾਬ ਬਚਨ ਆ ਉਹ ਵੀ ਭਈ ਇਹ ਇੱਕ ਖੁੰਨਾ ਉਹ ਫੀਡੀਆਂ ਦੀਆਂ ਮਸ਼ਹੂਰਤਾ ਦਿੰਦੇ ਰਹੇ ਆ ਕੁਲੀ ਫਿਲਮਾਂ ਦੇ ਵਿੱਚ ਤਾਂ ਤੁਸੀਂ ਇਹ ਦੱਸੋ ਆਪਾਂ ਉਹਨਾਂ ਦੀਆਂ ਫਿਲਮਾਂ ਸਿਲਮੀਆਂ ਤੇ ਜਾ ਕੇ ਵੇਖ ਕੇ ਆਉਂਨੇ ਆ ਕੀ ਉਹ ਭਈਏ ਨਹੀਂ ਗੇ ਇਹ ਅਸਲ ਦਾ ਜਵਾਬ ਦਿਓ ਕੀ ਉਹਨਾਂ ਨੇ ਤੁਹਾਡੇ ਸਾਹਮਣੇ ਆਪਦਾ ਚਿਹਰਾ ਬਣਾ ਲਿਆ ਤੇ ਉਹ ਐਕਟਰ ਬਣ ਕੇ ਉਹਨਾਂ ਨਾਲ ਆਪਾਂ ਫੋਟੋਮਾ ਕਰਾਉਨੇ ਆ ਤੇ ਆਪਾਂ ਉਹਨਾਂ ਨਾਲ ਫੋਟੋਮਾ ਕਰਾ ਕੇ ਆਉਂਨੇ ਆ ਕੱਲ ਇੱਕ ਹੋਰ ਕੋਈ ਇੱਥੋਂ ਭਈਆ ਆਇਆ ਸੀ ਉਹ ਹਬੋਰ ਦੇ ਵਿੱਚ ਫਿਰਦਾ ਸੀ ਕਿੰਨਾ ਕੋਲ ਫੇਅਰ ਫੇਲ ਵਾਲਾ ਕੋਲ ਫਿਰਦਾ ਸੀ ਉਹਦੇ ਨਾਲ ਮਜੂਤਾ ਐਮਐਲਏ ਫਿਰਦਾ ਸੀ ਬਹੁਤ ਸਾਰੇ ਲੋਕਾਂ ਨੇ ਉਹਦੇ ਨਾਲ ਫੋਟੋਮਾਂ ਕਰਾਈਆਂ ਕਿਉਂਕਿ ਉਹ ਇੱਕ ਐਕਟਰ ਸੀਗਾ ਆਹ ਕਰਕੇ ਫੋਟੋਮਾਂ ਕਰਾਈਆਂ ਤੇ ਹੁਣ ਤੁਸੀਂ ਇਹ ਦੱਸੋ ਜੇਕਰ ਉਹ ਹੀ ਇੱਥੇ ਕੰਮ ਕਰਨ ਆਇਆ ਹੁੰਦਾ ਤੁਸੀਂ ਕਹਿੰਨ ਸੀ ਇਹ ਬਈਆ ਇਧਰੋਂ ਸੇ ਦੂਰ हट ਜਾ ਇਹ ਫਰਕ ਆ ਨਾ ਟੌਂਕੀਓ ਮਾੜੇ ਬੰਦੇ ਆ ਜਿਹੜਾ ਮਾੜਾ ਉਹਨੂੰ ਸਜ਼ਾ ਦਿਓ ਇਹਦੇ ਵਿੱਚ ਇੱਕ ਤਾਂ ਸਿਆਸਤ ਸਭ ਤੋਂ ਵੱਡੀ ਏ ਆ ਤੁਹਾਡਾ ਇੱਕਾ ਤੋਰ ਸਿਆਸਤ ਖਤਮ ਹੋਣੀ ਹੈ ਜਿਹੜੀ ਏਕਾ ਹੋ ਜੀ ਨਾ ਏਕਾ ਇਹ ਸਿਆਸਤਾ ਏਕਾ ਤੋੜਨਾ ਤੁਹਾਡਾ ਜਿਹੜਾ ਆਪਾਂ ਅੰਦੋਲਨਾਂ ਦੇ ਵਿੱਚ ਹਰਿਆਣੇ ਨੂੰ ਵੀ ਸਾਥ ਲੈਣੇ ਆ ਹਿਮਾਚਲ ਵੀ ਆ ਜਾਂਦਾ ਸਾਰੇ ਆ ਜਾਂਦੇ ਆ ਤੁਹਾਡੇ ਨਾਲ ਟਰਾਲੀਆਂ ਲਾ ਕੇ ਖੜ ਜਾਂਦੇ ਆ ਕਿੱਥੋਂ ਬਚੋ ਇਹ ਦਿਮਾਗ ਤੋਂ ਕੰਮ ਲੈ ਲੋ ਉਹ ਦੋ ਵੱਡੀ ਗੱਲ ਇਹ ਆ ਕਿ ਇੱਕ ਆ ਵੀ ਤਗੜੀ ਸਿਆਸਤਾ ਕਿ ਜਦੋਂ ਪੰਜਾਬੀਆਂ ਦੇ ਨਾਂ ਪੰਜਾਬੀ ਕੁਝ ਕੁਝ ਪੰਜਾਬੀ ਭੈਣਾਂ ਨੂੰ ਕੁੱਟਣਗੇ ਜਿਨ੍ਹਾਂ ਨੂੰ ਆਪਾਂ ਪ੍ਰਵਾਸੀ ਕਹਿੰਦੇ ਆ ਹਾਲਾਂਕਿ ਉਹ ਹੈ ਦੇਸ਼ ਵਾਸੀ ਉਹ ਦੇਸ਼ ਵਾਸੀ ਆ ਜਿਹੜੇ ਉਹਨਾਂ ਨੂੰ ਆਪਾਂ ਬਾਹਰ ਕੱਢਾਂਗੇ ਉਹਨਾਂ ਦੀਆਂ ਵੀਡੀਓ ਵਾਇਰਲ ਹੋਣਗੀਆਂ ਤੇ ਜਿਹੜੇ ਬਿਹਾਰ ਦੇ ਬਿਜ਼ਨਸਮੈਨ ਆ ਉਹਨਾਂ ਦਾ ਵੀ ਖੂਨ ਖੋਲੂਗਾ ਉਹ ਜਾਤ ਭੁੱਲ ਜਾਣਗੇ ਕੱਲੀ ਸਟੇਟ ਯਾਦ ਰੱਖਣਗੇ ਉਹ ਜਾਤ ਭੁੱਲ ਜਾਣਗੇ ਉਹ ਧਰਮ ਭੁੱਲ ਜਾਣਗੇ ਕੱਲੀ ਸਟੇਟ ਯਾਦ ਰੱਖਣਗੇ ਤੇ ਕਹਨ ਯਾਰ ਆ ਚੀਜ਼ ਉਹ ਜਿਹੜਾ ਯੂਪੀ ਦੇ ਵਿੱਚ ਪੰਜਾਬੀ ਆਪਣਾ ਪ੍ਰਾਪਰਟੀਆਂ ਬਣਾਈ ਬੈਠੇ ਆ ਬਿਹਾਰ ਦੇ ਵਿੱਚ ਬਣਾਈ ਬੈਠੇ ਆ ਕੱਲ ਨੂੰ ਉਹਨਾਂ ਨਾਲ ਅਤਿਆਚਾਰ ਨਾ ਹੋਵੇ ਤੁਸੀਂ ਕਹਿ ਦੋ ਜੇ ਵਿਸ਼ਵਦੀਪ ਉਹ ਐਵੇਂ ਫਿਰਦਾ ਇਹ ਇੱਕ ਸਿਆਸਤਾਂ ਸਿਆਸਤ ਨੂੰ ਸਮਝ ਲੋ ਤੁਸੀਂ ਹਮੇਸ਼ਾ ਦਿਲ ਤੋਂ ਕੰਮ ਲਿਆ ਜਿੰਨਾ ਚਿਰ ਵੀ ਤੁਸੀਂ ਦਿਮਾਗ ਤੋਂ ਕੰਮ ਨਹੀਂ ਲੈਂਦੇ ਉਹਨਾਂ ਚ ਰਸੀ ਸਿਆਸਤਦਾਨਾਂ ਨੂੰ ਢਾ ਨਹੀਂ ਲਾ ਸਕਦੇ ਉਹਨਾਂ ਚ ਰਸੀ ਸਿਆਸਤਦਾਨਾਂ ਦਾ ਜਿਹੜਾ ਕਹ ਲੋ ਜਿਹੜਾ غرੂਰ ਆ ਉਹਨਾਂ ਦੇ ਵਿੱਚ ਸੱਤਾ ਦਾ ਨਸ਼ਾ ਪੰਜਾਬ ਦਾ ਏਕਾ ਤੋੜਨ ਦਾ ਨਸ਼ਾ ਪੰਜਾਬ ਨੂੰ ਬਰਬਾਦ ਕਰਨ ਦੀ ਜਿਹੜੀ ਸਿਆਸਤਾ ਉਹਨਾਂ ਦੀ ਉਹਨਾਂ ਦੀ ਤੁਸੀਂ ਸਿਆਸਤ ਨੂੰ ਖੇਲ ਨਹੀਂ ਕਰ ਸਕਦੇ ਇਹ ਨੋਟ ਕਰੋ ਬਹੁਤ ਸਾਰੇ ਇੱਥੇ ਪੰਜਾਬ ਦੇ ਵਿੱਚ ਲੋਕਾਂ ਨੇ ਬਲਾਤਕਾਰ ਕੀਤਾ ਜਿਹੜੇ ਜ਼ਮਾਨਤਾਂ ਤੇ ਬਾਹਰ ਫਿਰਦੇ ਆਉਣਗੇ ਜੇਲਾਂਾਂ ਦੇ ਵਿੱਚ ਹੋਣਗੇ ਗਰੀਬ ਬੱਚੀਆਂ ਨਾਲ ਬਲਾਤਕਾਰ ਕੀਤਾ ਛੇਤੀ ਕਿਤੇ ਪਰਚੀ ਨਹੀਂ ਹੋਏ ਧਰਨੇ ਲਾ ਕੇ ਕਈਆਂ ਨੂੰ ਉਹ ਕੀਤਾ ਤੇ ਜਿਹੜੇ ਮਾਰੇ ਬੰਦੇ ਉਹਨਾਂ ਨੇ ਧਰਨੇ ਲਾਏ ਤਗੜੇ ਬੰਦਿਆਂ ਨੂੰ ਅੰਦਰ ਕਰਾਉਣ ਵਾਸਤੇ ਉਹਨਾਂ ਨੂੰ ਕਦੋਂ ਭਜਾਉਣਾ ਆਪਾਂ ਇਹ ਦੱਸੋ ਹੈ ਕੋਈ ਜਵਾਬ ਦਾ ਇਹ ਸਿਆਸਤਾਂ ਸਮਝੋ ਜਿਹੜੇ ਭਈਏ ਐਕਟਰਾਂ ਉਹਨਾਂ ਦੇ ਕਹਿਣ ਤੇ ਤੁਸੀਂ ਬਣਾਇਨਾ ਪਾਉਨੇ ਆ ਤੁਸੀਂ ਨਿਕਰਾ ਪਾਉਂਨੇ ਉਹਨਾਂ ਦੇ ਕੰਨਾਂ ਤੇ ਹਿੱਟ ਹੈ ਬੋਸ ਉਹਨਾਂ ਦੀ ਕੱਛੀਆਂ ਨਹੀਂ ਮਸ਼ਹੂਰੀਆਂ ਦਿੰਦੇ ਆ ਹੋ ਤਾਂ ਤੁਸੀਂ ਉਹ ਕੱਛੇ ਪਾਉਂਨੇ ਆ ਉਹ ਭਈਏ ਜਿਹੜੇ ਐਕਟਰ ਆ ਉਹ ਸਿਕਟਾਂ ਦੀਆਂ ਮਸ਼ਹੂਰੀਆਂ ਦਿੰਦੇ ਆ ਤੁਸੀਂ ਸਿਰਕਟਾ ਪੀਂਨੇ ਆ ਕਿ ਆ ਸਿਰਕਟ ਫਲਾਣ ਨੇ ਪੀਤੀ ਸ਼ਿਗਾਰ ਪੀਤੀ ਤੁਸੀਂ ਕਈ ਐਕਟਰਾਂ ਦੇ ਆਪ ਫੈਨ ਹੋਮੋਂਗੇ ਫੋਲੋ ਕਰਦੇ ਹੋਊਂਗੇ ਉਹਨਾਂ ਨੂੰ ਯਾਰ ਇਹ ਕਿਹੜੀ ਗੱਲ ਕਰਦੇ ਤੁਸੀਂ ਜਿਹੜਾ ਪੰਜਾਬੀਆਂ ਦਾ ਰਤਬਾ ਬਣਿਆ ਉਹ ਰਤਬਾ ਕਾਇਮ ਰੱਖੋ ਗੁੰਡਾਗਰੀ ਤੇ ਨਾ ਉਹ ਤੁਹਾਡੀ ਇਹ ਸਿਆਸਤ ਹੋ ਰਹੀ ਆ ਤੁਹਾਨੂੰ ਗੁੰਡਾ ਬਣਾਉਂਦੀ ਪੰਜਾਬ ਦੇ ਲੋਕਾਂ ਨੂੰ ਗੁੰਡਾ ਬਣਾਇਆ ਜਾ ਰਿਹਾ ਪੰਜਾਬ ਦੇ ਲੋਕਾਂ ਨੂੰ ਢਕਾਇਆ ਜਾ ਰਿਹਾ ਇਹ ਆ ਸਭ ਜਿਹੜੀਆਂ ਨਿੱਤੀਆਂ ਇਹ ਨਿੱਤੀਆਂ ਤੋਂ ਬਾਜ਼ ਆ ਜਾਓ ਮੈਂ ਸਿਆਸਤਦਾਨਾਂ ਨੂੰ ਕਹਿਣਾ ਜਿਹੜੇ ਮਾੜੇ ਬੰਦੇ ਆ ਉਹਨਾਂ ਨੂੰ ਬੰਦੀ ਸਜ਼ਾ ਦਿਓ ਕੋਈ ਫਾਂਸੀ ਤੋਂ ਭੈੜੀ ਸਜ਼ਾ ਤੁਸੀਂ ਉਹਨਾਂ ਨੂੰ ਸਜ਼ਾ ਦਿਓ ਜਿਨ੍ਹਾਂ ਨੇ ਬੱਚੇ ਦਾ ਕੰਮ ਕੀਤਾ ਸੀ ਪਰ ਜਿਹੜੀਆਂ ਡੇਲੀ ਡੇਲੀ ਆ ਵੀਡੀਓ ਵੇਖ ਰਹੇ ਆ ਮੈਨੂੰ ਫੋਨ ਆਇਆ ਕੁਝ ਕ ਬੰਦਿਆਂ ਦਾ ਕਹਿੰਦੇ ਆ ਆਪਣੇ ਇਧਰੋਂ ਨਾ ਭਈਆਂ ਦਾ ਕੀ ਕਰੀਏ ਮੈਂ ਕਿਹਾ ਕੀ ਕੀਤਾ ਉਹਨਾਂ ਨੇ ਤੁਹਾਡੇ ਨਾਲ ਤੁਸੀਂ ਇੱਕ ਵਾਰ ਦੱਸੋ ਮੈਂ ਤੁਹਾਨੂੰ ਇੱਕ ਪਿਕਚਰ ਵਿਖਾਉਣਾ ਪਿਕਚਰ ਵੇਖੋ ਤੁਸੀਂ ਤੁਸੀਂ ਇੱਕ ਭਈਏ ਨੂੰ ਕੁੱਟ ਰਹੇ ਆ ਤੇ ਉਹਦਾ ਛੋਟਾ ਜਿਹਾ ਬੱਚਾ ਰੋ ਰਿਹਾ ਹੈ ਕਰਕੇ ਹੇ ਮੇਰਾ ਪਾਪਾ ਮੇਰਾ ਪਾਪਾ ਮੇਰਾ ਪਾਪਾ ਜੋ ਕਹਿ ਰਿਹਾ ਹੋਊਗਾ ਕੀ ਕਰ ਰਹੇ ਹੋ ਮੇਰੇ ਪਾਪੇ ਕੋ ਕਿਉਂ ਮਾਰ ਰਹੇ ਹੋ ਉਹ ਚੀਕ ਕਿਸੇ ਥੁੜੀ ਆ ਜਿਹੜੀ ਇੱਥੇ ਔਰਤ ਹੋਗੀ ਯੂਪੀ ਬਿਹਾਰ ਦੀ ਜਿਹਨੂੰ ਲੜਾਈ ਦਾ ਕੁਝ ਪਤਾ ਹੀ ਨਹੀਂਗਾ ਮੈਂ ਇਹ ਗੱਲ ਕਹੂੰਗਾ ਨਾ ਤੇ ਮੇਰਾ ਆਪਦਾ ਵੀ ਸੀਨਾ ਚੀਰਿਆ ਜਾਣਾ ਪਰ ਤੁਸੀਂ ਇਹ ਚੀਜ਼ ਮੈਂ ਕਹਿੰਦਾ ਨਹੀਂ ਤੁਸੀਂ ਥੋੜਾ ਜਿਹਾ ਬੈਕ ਜਾਓ ਜਿਵੇਂ ਆਪਣੇ ਨਾਲ ਕਿਸਕਿੰਗਾ ਨੇ ਕੀਤੀ ਹੈ ਨਾ ਘਰਾਂ ਚੋਂ ਕੱਢ ਕੱਢ ਆਪਾਂ ਨੂੰ ਮਾਰਿਆ ਉਹ ਗੱਲ ਕਰ ਰਹੇ ਆ ਕਿਸੇ ਲੇਡੀਜ਼ ਯੂਪ ਬਿਹਾਰ ਦੀ ਨੂੰ ਬੱਚਾ ਹੋਣ ਵਾਲਾ ਹੋਵੇ ਉਹਦੇ ਘਰ ਵਾਲਿਆਂ ਨੂੰ ਆਪਾਂ ਕੁਝ ਵੇਖਿਆ ਮੈਂ ਨਾਂ ਨਹੀਂ ਲੈਂਦਾ ਕੁਝ ਉਹਨਾਂ ਡਾਂਗ ਮਾਰਦਾ ਥੱਲੇ ਡਿੱਗ ਪੈਂ ਮੰਨ ਲਓ ਮੌਕੇ ਤੇ ਮੁੱਕ ਜਾਂਦਾ ਉਹਦਾ ਬੱਚੇ ਨੇ ਹਲੇ ਪਿਓ ਦਾ ਮੂੰਹ ਨਹੀਂ ਵੇਖਿਆ ਪਰ ਠੋਕ ਲਾਂਗੇ ਭਾਈ ਚੱਕੋ ਇਹ ਸਿਆਸਤ ਹੋ ਰਹੀ ਆ ਸਿਆਸਤ ਤੋਂ ਬਚੋ ਤੇ ਮੈਂ ਬੜਾ ਹੈਰਾਨ ਆ ਸਾਡੇ ਸਿਆਸਤਦਾਨਾਂ ਤੇ ਸਾਡੇ ਸਿਆਸਤਦਾਨ ਨੇ ਕੰਮ ਕਰਨ ਦੋ ਦੋ ਧਾਰ卡 ਜਿਹੜੇ ਬਣੀ ਜਾਂਦੇ ਪਹਿਲਾਂ ਤੇ ਇਹਦੇ 'ਲ ਗੌਰ ਕਰਦੇ ਫੇਰ ਜਿਹੜਾ ਪੰਜਾਬ ਦੇ ਵਿੱਚ ਸਾਡਾ ਦੇਸ਼ ਵਾਸੀ ਆਉਂਦਾ ਪ੍ਰਵਾਸੀ ਨਹੀਂ ਦੇਸ਼ ਵਾਸੀ ਜੇਕਰ ਉਹ ਆਉਂਦਾ ਭਾਈ ਉਹਨਾਂ ਦੇ ਆਧਾਰ ਕਾਰਡ ਚੈੱਕ ਕਰੋ ਜਿਹੜਾ ਉਹਨਾਂ ਨੂੰ ਥਾਣਾ ਲੱਗਦਾ ਉੱਥੋਂ ਪੁੱਛੋ ਕਿ ਇਹਦੇ ਤੇ ਕੋਈ ਦਰਖਾਸਤਾਂ ਹੈ ਨਹੀਂਂਗੀ ਕੁਝ ਲੋਕ ਸਿਆਸੀ ਜਾਣ ਕੇ ਪ੍ਰਸਾਦਿੰਦੇ ਵੇਖਣਾ ਪੈਣਾ ਆਪਾਂ ਇਹ ਨੋਟ ਕਰੋ ਆਪਾਂ ਬਹੁਤ ਜ਼ਿਆਦਾ ਇਹਨਾਂ ਚੀਜ਼ਾਂ 'ਚ ਗਲਤ ਹੋ ਰਹੇ ਆਂ ਬਚੋ ਜਿੰਨਾ ਹੋ ਸਕਦਾ ਬਚੋ ਇਹ ਸਿਆਸਤੋਂ ਇਹ ਏਕਾ ਤੋੜਨ ਦੀਆਂ ਸਿਆਸਤਾਂ ਇਹ ਤੁਹਾਨੂੰ ਬਦਨਾਮ ਕਰਨ ਦੀਆਂ ਸਿਆਸਤਾਂ ਤੁਹਾਨੂੰ ਵੱਡੇ ਵੱਡੇ ਚੈਨਲਾਂ 'ਤੇ ਵਿਖਾਉਣਾ ਚਾਹੁੰਦੇ ਆ ਕਿ ਪੰਜਾਬ ਦੇ ਲੋਕ ਦੂਸਰੀਆਂ ਸਟੇਟਾਂ ਵਾਲਿਆਂ ਨਾਲ ਆਹ ਕਰ ਰਹੇ ਆ ਤਾਂ ਕਿ ਜਿਹੜੇ ਆਪਣੇ ਉਧਰ ਬੈਠੇ ਆ ਉਹਨਾਂ ਨੂੰ ਤੰਗ ਪਰੇਸ਼ਾਨ ਭੜਕਦੇ ਜਿਹੜੇ ਲੋਕ ਕਰਨ ਉਹਨਾਂ ਨੇ ਕੀ ਕਹਿਣਾ ਉਹਨਾਂ ਨੇ ਕਰਨਾ ਕੁਝ ਨਹੀਂ ਕੁਝ ਕਿ ਸਿਆਸਤਦਾਨਾਂ ਨੇ ਉਂਗਲੀ ਫੇਰਨੀ ਆ ਕਿ ਉਹਨੂੰ ਐਸੇ ਕਰੋ ਇਹ ਫਿਰ ਜਦੋਂ ਪੰਜਾਬੀਆਂ ਨੂੰ ਉਧਰ ਹੋਇਆ ਤੁਸੀਂ ਇੱਕ ਗੱਲ ਆ ਲਓ ਜਦੋਂ ਕਸ਼ਮੀਰ ਦੇ ਵਿੱਚ 370 ਧਾਰਾ ਹਟਾਈ ਗਈ ਆ ਉੱਥੇ ਸਾਡੇ ਪੰਜਾਬ ਦੇ ਸਿੱਖ ਸਾਡੇ ਦੇਸ਼ ਦੇ ਸਿੱਖ ਜਾ ਕੇ ਉਹਨਾਂ ਮੁਸਲਮਾਨ ਧੀਆਂ ਨਾਲ ਖੜ ਗਏ ਇੱਥੇ ਕੋਈ ਅਤਿਆਚਾਰ ਹੋਇਆ ਤਾਂ ਤਾਂ ਆਪਾਂ ਮੁਸਲਮਾਨ ਧੀਆਂ ਨਾਲ ਖੜ ਜਾਂਨੇ ਆ ਫਿਰ ਇਹ ਦੱਸੋ ਇਹ ਆਪਣਾ ਕੀ ਮੰਨ ਲੁੰਦ ਰਿਆ ਜਾਂਦਾ ਆ ਆਪਾਂ ਹਫਕ ਲੋਕ ਆ ਤੇ ਜੇ ਆਪਣੇ ਪੰਜਾਬ ਨਾਲ ਯੂਪੀ ਬਿਹਾਰ ਦੇ ਵਿੱਚ ਇਹ ਕੁਝ ਹੋਊਗਾ ਤੇ ਆਪਾਂ ਨਾ ਭੜਕਾਂਗੇ ਸਾਡੇ ਅਰ ਅੱਗੇ ਖੜੇ ਹੋਣਗੇ ਇਹ ਭੜਕਾਉਂਦੀਆਂ ਸਿਆਸਤਾਂ ਭੜਕਾਉਣ ਤੋਂ ਬਚੋ ਜਿਹੜੇ ਗਲਤ ਆ ਉਹਨਾਂ ਨੂੰ ਸਜ਼ਾ ਦਿਓ ਉਹ ਸਿੱਖਾਂ ਮੁਸਲਮਾਨਾਂ ਈਸਾਈਆਂ ਹਿੰਦੂਆਂ ਦੇ ਵਿੱਚ ਸਾਰੇ ਗਲਤ ਬੈਠੇ ਆ ਹਰ ਜਾਤੀ ਦੇ ਵਿੱਚ ਬੰਦੇ ਗਲਤ ਬੈਠੇ ਆ ਮੈਂ ਹੁਣ ਗਲਤਾਂ ਦੀ ਗੱਲ ਕਰੀ ਇਹਨਾਂ ਨਾਲ ਕੋਈ ਉੱਠ ਕੇ ਹਾਂ ਤੂੰ ਐ ਗਲਤ ਕਿਹਨੇ ਆ ਮੈਂ ਗਲਤ ਬੰਦੇ ਦੀ ਗੱਲ ਕਰ ਰਿਹਾ ਉਹ ਹਰ ਘਰ ਦੇ ਵਿੱਚ ਗਲਤ ਹੋ ਸਕਦਾ ਘਰ ਦੇ ਵੀ ਜੀ ਚੰਗੇ ਹੁੰਦੇ ਆ ਉਨੀਆਂ ਮਾ ਗਲਤ ਹੋ ਜਾਂਦੇ ਇਹ ਤੁਸੀਂ ਵੇਖਣਾ 1900 ਦੇ 20ਵਾਂ ਗਲਤ ਹੋ ਜਾਂਦਾ ਇਹ ਚੀਜ਼ਾਂ ਤੁਸੀਂ ਦੇਖਣੀ ਆ ਫੈਣੀ ਮਤਲਬ ਤੇ ਜਿਹੜੇ ਕਹਿੰਦੇ ਆ ਭਈਆਂ ਨੂੰ ਭਜਾਵਾਂਗੇ ਆਇਆ ਥਾਪਨਾ ਮਾਰਦੇ ਆ ਪਹਿਲਾਂ ਮੈਂ ਉਹਨਾਂ ਨੂੰ ਕਹਾਂ ਕਿ ਜਿਹੜੇ ਤੁਹਾਡੇ ਪੰਜਾਬ ਦੇ ਵਿੱਚ ਭਈਏ ਆ ਕੇ ਸਿਆਸਤਾਂ ਦੀ ਕੁਰਸੀ ਫੜੀ ਬੈਠੇ ਆ ਪਹਿਲਾਂ ਉਹਨਾਂ ਨੂੰ ਹਲਾਓ ਕਿਉਂਕਿ ਉਹ ਤਗੜੇ ਆ ਪਹਿਲਾਂ ਉਹਨਾਂ ਨੂੰ ਹਲਾਓ ਕਿਵੇਂ ਹਲਾਓਗੇ ਕੀੜੀ ਨੂੰ ਚੱਕ ਕੇ ਮਾਰਨਾ ਸੌਖਾ ਹੁੰਦਾ ਕਿਉਂਕਿ ਉਹ ਕੀੜੀ ਦੇ ਵਿੱਚ ਵੀ ਜਾਨ ਆ ਪਰ ਸਭ ਤੋਂ ਬੰਦਾ ਡਰਦਾ ਉਹ ਛੋਟੀ ਲੈ ਕੇ ਹਾਥੀ ਨੂੰ ਵੇਖ ਕੇ ਭੱਜਦਾ ਸ਼ੇਰ ਨੂੰ ਵੇਖ ਕੇ ਲੁਕਦਾ ਕਿਤੇ ਮੈਨੂੰ ਖਾ ਨਾ ਜਾਵੇ ਕਿਉਂਕਿ ਉਹ ਛੇਰ ਤੇ ਹਾਥੀ ਆ ਜਿਨ੍ਹਾਂ ਨੂੰ ਤੁਸੀਂ ਕੋਟ ਰਹੇ ਆ ਉਹ ਕੀੜੀਆਂ ਆ ਕੀੜੀਆਂ ਨੂੰ ਨਾਮ ਨਸ ਲੋ ਬੇਨਤੀ ਆ ਜਿਹੜੇ ਗਲਤ ਆ ਉਹਨਾਂ ਨੂੰ ਸਜ਼ਾ ਦਿਓ ਤੇ ਜੇਕਰ ਪੰਜਾਬ ਦੇ ਲੋਕੋ ਮੇਰੀਆਂ ਗੱਲਾਂ ਤੁਹਾਨੂੰ ਗਲਤ ਲੱਗਣ ਤਾਂ ਮੇਰੇ ਵੀਰੋ ਅੱਜ ਦੀ ਗੱਲ ਯਾਦ ਰੱਖ ਲੋ ਤੁਸੀਂ ਸਿਰਫ ਦਿਮਾਗ ਤੋਂ ਕੰਮ ਨਹੀਂ ਲੈਂਦੇ ਦਿਲ ਤੋਂ ਕੰਮ ਲੈ ਲੈ ਕੇ ਆਪਾਂ ਅੱਜ ਇਹਨਾਂ ਚੀਜ਼ਾਂ ਤੇ ਪਹੁੰਚ ਗਏ ਆ ਕਿ ਸਾਡਾ ਮੰਤਰੀ ਸਾਡੇ ਨਾਲ ਨਹੀਂ ਸਾਡਾ ਪ੍ਰਸ਼ਾਸਨ ਹੀ ਸਾਡੇ ਨਾਲ ਖੜਦਾ ਧਰਨੇ ਤੁਸੀਂ ਹੱਕ ਤੇ ਲਾਉਂਦੇ ਆ ਤਾਂ ਵੀ ਤੁਹਾਡੇ 104 ਚਾਰਜ ਹੋ ਜਾਂਦੇ ਆਪਾਂ ਤਾਂ ਫਿਰ ਇਹ ਗੱਲਾਂ ਸਮਝੋ ਨਾ ਆਪਣੇ ਕੋਲ ਹੈ ਕੀ ਹੈ ਕੁਛ ਨਹੀਂ ਇਹ ਚੀਜ਼ਾਂ 扑ਘਾ ਕੇ ਦੂਜੀਆਂ ਸਟੇਟਾਂ ਬੈਠੇ ਜਿਹੜੇ ਪੰਜਾਬੀ ਆਪਾਂ ਉਹਨਾਂ ਨੂੰ ਤੰਗ ਪਰੇਸ਼ਾਨ ਨਾ ਕਰੀਏ ਇਹ ਸਮਝ ਲਿਆ ਜੇ ਤੁਹਾਡੇ ਨਾਲ ਜਦੋਂ ਧਰਨਾ ਲਾਉਣ ਦੀ ਗੱਲ ਆਉਂਦੀ ਆ ਯੂਪੀ ਬਿਹਾਰ ਦੇ ਲੋਕ ਖੜ੍ਹ ਜਾਂਦੇ ਆ ਟਰਾਲੀਆਂ ਲੈ ਕੇ ਇਹ ਨੋਟ ਕਰੋ ਗੱਲ ਹੁਣ ਬਾਕੀ ਤੁਹਾਡੀ ਮਰ ਅੱਜ ਵਿਭਤਾ ਆਈ ਪਈ ਐ ਇੱਥੋਂ ਹਰਿਆਣੇ ਦੇ ਲੋਕ ਰਾਜਸਥਾਨ ਦੇ ਦੂਰੋਂ ਦੂਰੋਂ ਆ ਕੇ ਹਰ ਪੀੜਤਾ ਵਾਸਤੇ ਟਰੱਕਾਂ ਦੇ ਟਰੱਕ ਲਈ ਜਾਂਦੇ ਆ ਕੀ ਕੱਲ ਨੂੰ ਉਹ ਤੁਹਾਡੇ ਨਾਲ ਖੜ੍ਹ ਜਾਣਗੇ ਉਹ ਕਿਉਂ ਚੱਲੇ ਆ ਤੁਹਾਡਾ ਚਿਹਰਾ ਕੀ ਬਣ ਚੁੱਕਿਆ ਦੇਸ਼ ਵਿੱਚ ਕਿ ਜਿਹੜੇ ਪੰਜਾਬ ਦੇ ਲੋਕ ਆ ਵਿਵਤਾ ਪਈ ਤੇ ਆ ਕੇ ਸਾਰੇ ਦੇਸ਼ ਦੇ ਨਾਲ ਖੜਦੇ ਆ ਅੱਜ ਉਹ ਤੁਹਾਡੇ ਨਾਲ ਤਾਂ ਆ ਹੀ ਜਾਂਦੇ ਆ ਇਹ ਵੀ ਇੱਕ ਇੱਕੇ ਤੋੜਨ ਦੀ ਤੁਹਾਡੀਆਂ ਛਾਜਸ਼ਾ ਹੋ ਰਹੀਆਂ ਕਿਉਂ ਤੁਸੀਂ ਇੱਕ ਇੱਕੇ ਤੋੜੀ ਜਾਂਦੇ ਆ ਇੱਕੇ ਨਾ ਤੋੜ ਯਾਦ ਰੱਖੋ ਬਾਕੀ ਮੇਰੀਆਂ ਗੱਲਾਂ ਬਹੁਤ ਘੱਟ ਲੋਕਾਂ ਨੇ ਸਮਝਉਣਗਾ ਜਿਹੜੇ ਬੰਦੇ ਚੰਗੇ ਦਿਮਾਗ ਵਾਲੇ ਹੋਏ ਜਿਹੜੇ ਵਾਕਈ ਦਿਮਾਗ ਤੋਂ ਕੰਮ ਲੈਂਦੇ ਆ ਬੜਾ ਸੋਚ ਸਮਝ ਕੇ ਚੱਲਦੇ ਆ ਇਹ ਮੇਰੀਆਂ ਗੱਲਾਂ ਉਹ ਸਾਂਝਾ ਕਰਨਗੇ ਲੋਕਾਂ ਦੇ ਨਾਲ ਤੇ ਇਹ ਜਿਹੜੀਆਂ ਗੱਲਾਂ ਉਹੀ ਸਰਕਾਰਾਂ ਤੱਕ ਤੇ ਆਮ ਲੋਕਾਂ ਤੱਕ ਪਹੁੰਚਣਗੇ ਕਿ ਵਾਕਈ ਗੱਲ ਇੰਜ ਆ ਬਾਕੀ ਤੁਹਾਡੀ ਮਰਜ਼ੀ ਹੈ ਜੋ ਤੁਸੀਂ ਕਰਨਾ ਗੱਜ ਕੇ ਬੁਲਾਇਆ ਜੇ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ